ਕਾਨੂੰਨ ਮੁਤਾਬਕ ਜਿਹੜੀ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਆਏ ਹਾਂ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਕੱਲੇ ਕਿਸਾਨ ਦੀ ਬਰਬਾਦੀ ਨਹੀਂ ਹੋਊਗੀ, ਪੂਰੇ ਪੰਜਾਬ ਦੀ ਬਰਬਾਦੀ ਹੈ। ਇਹਦੇ ਵਾਸਤੇ ਹੋਰ ਵੀ ਬਹੁਤ ਵੱਡੇ ਪੱਧਰ ਤੇ ਸਾਰੇ ਪਾਸਿਓਂ ਵਿਰੋਧ ਹੋ ਰਿਹਾ ਕਿ ਇਹ ਜ਼ਮੀਨ ਜਿਹੜੀ ਹੈਗੀ ਹੈ ਐਕਵਾਇਰ ਨਾ ਕੀਤੀ ਜਾਵੇ। ਉਹ ਸਾਰਾ ਵੱਡਾ ਨੁਕਸਾਨ ਹੋਊਗਾ, ਜਿਹਦੇ ਨਾਲ ਜਦੋਂ ਬੇਮਾਲਕੇ ਲੋਕ ਹੋ ਗਏ ਤਾਂ ਬੇਰੁਜ਼ਗਾਰੀ ਸਭ ਤੋਂ ਵੱਡਾ ਕਾਰਨ ਬਣੂਗੀ।
ਜਿੰਨੇ ਵੀ ਅਸੀਂ ਕਿਸਾਨ ਆ, ਸਾਡੇ ਕੋਲ ਇੱਕੋ ਇੱਕ ਆਮਦਨ ਦਾ ਸਾਧਨ ਸਾਡੀਆਂ ਜ਼ਮੀਨਾਂ ਨੇ। ਫਿਲਹਾਲ ਤਾਂ ਸਾਡੀ ਇਹੀ ਮੰਗ ਹੈ ਵੀ ਜਿਹੜੀ ਇਹ ਸਕੀਮ ਆ, ਇਹਨਾਂ ਨੂੰ ਉਹ ਜਗ੍ਹਾ ਤੇ ਜਾ ਕੇ ਲਾਗੂ ਕਰੋ ਜਿਹੜੀਆਂ ਜਗ੍ਹਾ ਉਪਜਾਊ ਨਹੀਂ ਗੇ। ਜਿਹੜਾ ਉਹਨਾਂ ਸਮਾਂ ਸਾਤੋਂ ਜ਼ਮੀਨਾਂ ਖੋਹੀਆਂ ਜਾਣੀਆਂ ਨੇ, ਅਸੀਂ ਉਹਦੇ ਵਿੱਚ ਜਿਹੜਾ ਸਾਡਾ ਰੁਜ਼ਗਾਰ ਚੱਲ ਰਿਹਾ ਵਾ, ਰੋਟੀ ਪਾਣੀ ਚੱਲ ਰਿਹਾ, ਜ਼ਮੀਨਾਂ ਤਾਂ ਅੱਜ ਤੋਂ ਲੈ ਕੇ ਇਹ ਬੰਜਰ ਕਰਕੇ ਰੱਖ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਤਹਿਤ ਜਿਹੜੀ ਜ਼ਮੀਨਾਂ ਐਕਵਾਇਰ ਕੀਤੀ ਜਾ ਰਹੀਆਂ, ਇਹਨਾਂ ਨੂੰ ਲੈ ਕੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਅੱਜ ਉਹ ਡੀਸੀ ਦਫ਼ਤਰ ਵਿਖੇ ਪਹੁੰਚਦੇ ਨੇ ਤੇ ਮੰਗ ਪੱਤਰ ਦਿੰਦੇ ਨੇ। ਉਹਨਾਂ ਕਿਹਾ ਹੈ ਕਿ ਸਾਡਾ ਰੁਜ਼ਗਾਰ ਜੁੜਿਆ ਹੈ ਜ਼ਮੀਨਾਂ ਦੇ ਨਾਲ ਤੇ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਹੋਰ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਸੁਖਵੰਤ ਸਿੰਘ, ਸਾਬਕਾ ਸਰਪੰਚ ਪਿੰਡ ਚੱਕ ਕਲਾਂ।
ਸਰ, ਕਿਸ ਤਰੀਕੇ ਦੇ ਨਾਲ ਅੱਜ ਮੰਗ ਪੱਤਰ ਦੇਣ ਆਏ ਹੋ ਔਰ ਕਿਸ ਤਰੀਕੇ ਨਾਲ ਦੇਖਦੇ ਹੋ ਜੋ ਲੈਂਡ ਪੂਲਿੰਗ ਸਕੀਮ ਤਹਿਤ ਜ਼ਮੀਨਾਂ ਐਕਵਾਇਰ ਦੀ ਗੱਲ ਆ ਰਹੀ ਹੈ?
ਅੱਜ ਦਾ ਜਿਹੜਾ ਸਾਡਾ ਮੁੱਦਾ ਹੈਗਾ, ਤਕਰੀਬਨ ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜੀ 24,000 ਦੇ ਕਰੀਬ ਲੈਂਡ ਪੂਲਿੰਗ ਜਿਹੜਾ ਕਾਨੂੰਨ ਮੁਤਾਬਕ ਜਿਹੜੀ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਆਏ ਹਾਂ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਥੱਲੜੇ ਪੱਧਰ ਤੋਂ ਲੈ ਕੇ ਚਾਹੇ ਮਜ਼ਦੂਰ ਆ, ਚਾਹੇ ਕੋਈ ਰੇਹੜੀ ਲਾਉਣ ਵਾਲਾ, ਚਾਹੇ ਜਿਹੜੇ ਕਿਸਾਨ ਆ, ਉਹਨਾਂ ਦਾ ਤਾਂ ਵੱਡਾ ਨੁਕਸਾਨ ਹੈ ਹੀ, ਹਰ ਇੱਕ ਵਰਗ ਦਾ ਬੜਾ ਵੱਡਾ ਨੁਕਸਾਨ ਆ। ਇਹਦੇ ਨਾਲ ਇਕੱਲੇ ਕਿਸਾਨ ਦੀ ਬਰਬਾਦੀ ਨਹੀਂ ਹੋਊਗੀ, ਪੂਰੇ ਪੰਜਾਬ ਦੀ ਬਰਬਾਦੀ ਹੈ। ਕਿਉਂਕਿ ਜਿਹੜੇ ਸ਼ਹਿਰ ਵੱਡੇ ਸ਼ਹਿਰੀਕਰਨ ਕੀਤਾ ਜਾ ਰਿਹਾ ਵੱਡੇ ਪੱਧਰ ਤੇ, ਉਹ ਮਾਨਵਤਾ ਦੇ ਲਈ ਇੱਕ ਘਾਣ ਆ, ਕਿਉਂਕਿ ਛੋਟੇ ਸ਼ਹਿਰਾਂ ਦੇ ਵਿੱਚ ਹੀ ਪ੍ਰਬੰਧ ਪੂਰੇ ਨਹੀਂ ਕੀਤੇ ਜਾ ਰਹੇ, ਜਿਸ ਕਰਕੇ ਜਿਹੜਾ ਕਿਸਾਨ ਆ, ਜਿਹਦੀ ਜੱਦੀ ਪੁਸ਼ਤੀ ਜ਼ਮੀਨ ਆ, ਜਿਹਦੇ ਸਿਰ ਤੇ ਪੂਰਾ ਪਿੰਡ, ਹਰ ਇੱਕ ਜਾਤੀ ਦੇ ਲੋਕ, ਮਜ਼ਦੂਰ ਸਾਰੇ ਆਪਣੀ ਰੋਟੀ ਖਾ ਰਹੇ ਆ, ਉਹ ਸਭ ਤੋਂ ਵੱਡਾ ਨੁਕਸਾਨ ਆ ਜਿਹੜਾ ਸਾਰੇ ਵਰਗਾਂ ਨੂੰ ਹੋਊਗਾ। ਇਸ ਕਰਕੇ ਅਸੀਂ ਅੱਜ ਬੇਨਤੀ ਕਰਨ ਆਏ ਹਾਂ ਵੀ ਜਿਹੜਾ ਸਰਕਾਰ ਵੱਲੋਂ ਇਹ ਕਦਮ ਚੁੱਕਿਆ ਗਿਆ ਤੇ ਮੁੜ ਵਿਚਾਰ ਕੀਤਾ ਜਾਵੇ ਤਾਂ ਕਿ ਜਿਹੜੇ ਕਿਸਾਨ ਉਹ ਆਪਣੀਆਂ ਜ਼ਮੀਨਾਂ ਬਚਾ ਸਕਣ। ਇਹਦੇ ਵਾਸਤੇ ਹੋਰ ਵੀ ਬਹੁਤ ਵੱਡੇ ਪੱਧਰ ਤੇ ਸਾਰੇ ਪਾਸਿਓਂ ਵਿਰੋਧ ਹੋ ਰਿਹਾ ਕਿ ਇਹ ਜ਼ਮੀਨ ਜਿਹੜੀ ਹੈਗੀ ਹੈ ਐਕਵਾਇਰ ਨਾ ਕੀਤੀ ਜਾਵੇ।
ਪਿੰਡਾਂ ਦੇ ਜਿਹੜੇ ਲੋਕ ਨੇ ਇਕੱਠੇ ਨੇ ਕਿ ਜਾਂ ਇੱਕ ਪਿੰਡ ਦੇ ਹੀ?
ਦੇਖੋ, ਜ਼ਮੀਨ ਬਚਾਉਣ ਵਾਸਤੇ ਤਾਂ ਪੂਰੇ ਲੋਕ ਇਕੱਠੇ ਆ, ਕਿਸੇ ਵੀ ਕੋਈ ਵੀ ਕਿਸਾਨ ਨਹੀਂ ਚਾਹੂਗਾ ਸਾਡੀ ਜ਼ਮੀਨ ਜਾਵੇ ਸਾਡੇ ਕੋਲੋਂ। ਜਿਸ ਕਰਕੇ ਲੋੜ ਆ ਸਮੇਂ ਦੀ ਕਿ ਜਿਹੜਾ ਪਿੱਛੇ ਜਿਸ ਤਰ੍ਹਾਂ ਪਿੰਡਾਂ ਦਾ ਜਿਹੜਾ ਰਹਿਣਾ ਸਹਿਣਾ ਉਹ ਸਾਰਾ ਤਬਦੀਲ ਹੋ ਜਾਊਗਾ ਇਸ ਦੇ ਨਾਲ, ਔਰ ਜਿਹੜਾ ਸ਼ਹਿਰੀਕਰਨ ਹੋ ਗਿਆ ਤਾਂ ਜਿਹੜਾ ਸਾਡਾ ਵਾਤਾਵਰਨ ਆ ਉਹਦੇ 'ਤੇ ਵੀ ਬੜਾ ਵੱਡਾ ਅਸਰ ਪਊਗਾ। ਤੇ ਜਿਹੜੀ ਜ਼ਮੀਨ ਜਿਹਦੇ ਸਿਰ ਤੇ ਅੱਜ ਚਾਹੇ ਸਬਜ਼ੀ ਵਾਲਾ ਕੋਈ ਸਬਜ਼ੀ ਕਿੰਨੀ ਜਾ ਰਹੀ ਆ, ਸ਼ਹਿਰ ਦੇ ਵਿੱਚ ਆ ਰਹੀ ਹੈ ਜਾਂ ਹਲਕੇ ਦੇ ਵਿੱਚ ਆ ਰਹੀ ਹੈ, 24,000 ਏਕੜ ਦੇ ਵਿੱਚ ਕਿੰਨੀ ਫਸਲ ਹੁੰਦੀ ਹੈ, ਉਹ ਸਾਰਾ ਵੱਡਾ ਨੁਕਸਾਨ ਹੋਊਗਾ, ਜਿਹਦੇ ਨਾਲ ਜਦੋਂ ਬੇਮਾਲਕੇ ਲੋਕ ਹੋ ਗਏ ਤਾਂ ਬੇਰੁਜ਼ਗਾਰੀ ਸਭ ਤੋਂ ਵੱਡਾ ਕਾਰਨ ਬਣੂਗੀ ਤੇ ਲੋਕ ਕਿੱਥੋਂ ਖਾਣਗੇ? ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਜੌਬ ਨਹੀਂ ਕਿਸੇ ਕੋਲੇ।
ਤੇ ਹੁਣ ਅਗਲਾ ਤੁਹਾਡਾ ਐਕਸ਼ਨ ਪਲਾਨ ਕੋਈ ਲਿਖਿਆ, ਕੋਈ ਗੱਲਬਾਤ?
ਦੇਖੋ, ਸ਼ਾਂਤੀ ਦੇ ਤਰੀਕੇ ਦੇ ਨਾਲ ਅਸੀਂ ਹਰ ਤਰ੍ਹਾਂ ਦਾ ਯਤਨ ਕਰਾਂਗੇ। ਪਿੰਡਾਂ ਦੇ ਵਿੱਚ ਕਮੇਟੀਆਂ ਵੀ ਬਣਨਗੀਆਂ ਜ਼ਮੀਨ ਬਚਾਊ। ਉਸੇ ਤਰ੍ਹਾਂ ਅੱਜ ਅਸੀਂ ਵਰਿੰਦਰ ਸਿੰਘ ਉਹਨਾਂ ਨਾਲ ਅਸੀਂ ਵਿਚਾਰ ਕੀਤਾ ਸੀਗਾ ਕਿ ਰਲ ਮਿਲ ਕੇ ਹਰ ਪਿੰਡ ਦੇ ਵਿੱਚ ਜ਼ਮੀਨ ਬਚਾਊ ਕਮੇਟੀ ਬਣਾਈ ਜਾਊਗੀ। ਉਸੇ ਤਰ੍ਹਾਂ ਵੱਡੇ ਪੱਧਰ ਤੇ ਅਸੀਂ ਕਰਾਂਗੇ ਯਤਨ ਕਿ ਵੱਡਾ ਇਕੱਠ ਕਰਕੇ ਇਹਦਾ ਇਹ ਜਿਹੜਾ ਹੈਗਾ ਬਣਾਇਆ ਕਾਨੂੰਨ, ਇਹਦਾ ਵਿਰੋਧ ਕੀਤਾ ਜਾਊਗਾ। ਸਰਕਾਰ ਨੂੰ ਇਹ 'ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਤਾਂ ਕਿ ਇਹ ਜ਼ਮੀਨ ਰਿਕਵਾਇਰ ਨਾ ਹੋ ਸਕੇ।
ਜੀ ਕੀ ਨਾਮ ਹੈ?
ਮੇਰਾ ਨਾਮ ਹੈ ਜੀ ਸਾਬਕਾ ਸਰਪੰਚ ਵਰਿੰਦਰ ਸਿੰਘ ਦਾਖਾ।
ਵਰਿੰਦਰ ਜੀ, ਅੱਜ ਤੁਸੀਂ ਡਿਪਟੀ ਕਮਿਸ਼ਨਰ ਕੋਲ ਆਏ ਹੋ, ਕੀ ਵਜ੍ਹਾ ਜੀ?
ਮੰਗ ਪੱਤਰ ਦਿੱਤਾ, ਕੀ ਵਜ੍ਹਾ?
ਅਸੀਂ ਮੰਗ ਪੱਤਰ ਦਿੱਤਾ ਜੀ, ਜਿਹੜੇ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਦੀਆਂ ਜ਼ਮੀਨਾਂ ਨਾ, ਉਹ ਲੈਂਡ ਪੂਲਿੰਗ ਜਿਹੜੀ ਸਕੀਮ ਆ ਆਪਣੀ ਸਰਕਾਰ ਦੀ, ਉਹਦੇ ਵਿੱਚ ਆ ਰਹੀਆਂ ਨੇ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਮੋਹਤਬਰ ਤੇ ਕਿਸਾਨ ਨਾਲ ਮਜ਼ਦੂਰ ਸਾਰੇ ਇਕੱਠੇ ਹੋ ਕੇ ਅੱਜ ਮੰਗ ਪੱਤਰ ਦੇਣ ਆਏ ਆ।
ਅੱਛਾ, ਕੀ ਕਾਰਨ ਕੀ ਹੈ, ਕੀ ਪ੍ਰੋਬਲਮ, ਮੁਸ਼ਕਲ?
ਪ੍ਰੋਬਲਮ ਸਾਰੇ ਇਉਂ ਆ, ਜਿਹੜੀ ਸਾਡੀ ਇਹ ਜ਼ਮੀਨਾਂ ਨੇ, ਸਾਡੀਆਂ ਉਪਜਾਊ ਜ਼ਮੀਨਾਂ ਨੇ ਇਹ, ਤੇ ਇਹਦੇ ਜਿੰਨੇ ਵੀ ਅਸੀਂ ਕਿਸਾਨ ਆ, ਸਾਡੇ ਕੋਲ ਇੱਕੋ ਇੱਕ ਆਮਦਨ ਦਾ ਸਾਧਨ ਸਾਡੀਆਂ ਜ਼ਮੀਨਾਂ ਨੇ। ਇਹਦੇ ਵਿੱਚ ਇਕੱਲੀਆਂ ਜ਼ਮੀਨਾਂ ਨਹੀਂ, ਸਾਡੇ ਰਿਹਾਇਸ਼ੀ ਏਰੀਏ ਵੀ ਬਹੁਤ ਵਿੱਚ ਆ ਰਹੇ ਆ, ਤੇ ਇਹਦੇ ਨਾਲ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜ਼ਮੀਨਾਂ ਦੇ ਨਾਲ ਜਾਣਾ, ਅਸੀਂ ਬੇਰੁਜ਼ਗਾਰ ਹੋ ਸਕਦੇ ਹਾਂ।
ਅੱਛਾ ਜੀ।
ਤੇ ਇਹਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਅੱਜ ਇਹਨਾਂ ਨੂੰ ਮੰਗ ਪੱਤਰ ਦੇ ਕੇ ਗਏ ਆ ਵੀ ਜੇ ਕੋਈ ਵੀ ਗਾਹਾਂ ਇਹਨਾਂ ਨੇ ਨੋਟੀਫਿਕੇਸ਼ਨ ਕਰਨਾ ਵਾ ਸਰਕਾਰ ਨੇ, ਜਾਂ ਸਰਕਾਰ ਇਹਦੇ ਸੰਬੰਧ ਵਿੱਚ ਕੁਛ ਹੋਰ ਕਰਨਾ ਚਾਹੁੰਦੀ ਆ, ਕੇਰਾਂ ਜਿੰਨੇ ਵੀ ਕਿਸਾਨ ਆ, ਸਾਰੇ ਪਿੰਡਾਂ ਦੇ ਕਿਸਾਨਾਂ ਦੇ ਨਾਲ ਰਾਏ ਮਸ਼ਵਰਾ ਕਰਕੇ ਸਾਨੂੰ ਸਾਰੀ ਪਲਾਨ ਤੋਂ ਜਾਣੂ ਕਰਵਾਇਆ ਜਾਵੇ।
ਸਰਕਾਰ ਤਾਂ ਕਹਿੰਦੀ ਹੈ ਕਿ ਭੋਲੇ ਭਾਲੇ ਕਿਸਾਨ ਨੇ, ਉਹਨਾਂ ਨੂੰ ਸਾਰੇ ਖੁਸ਼ ਨੇ।
ਕੋਈ ਕਿਸਾਨ ਖੁਸ਼ ਨਹੀਂ ਗਾ ਜੀ, ਜਿਹਦੀ ਜ਼ਮੀਨ ਇੱਕ ਮਾਂ ਹੁੰਦੀ ਆ, ਜਿਨ੍ਹਾਂ ਦੀਆਂ ਜ਼ਮੀਨਾਂ ਕਿਸਾਨਾਂ ਤੋਂ ਖੋਹੀਆਂ ਜਾਣਗੀਆਂ, ਕਿਹੜਾ ਕਿਸਾਨ ਖੁਸ਼ ਹੋ ਜਾਊਗਾ? ਬਿਲਕੁਲ ਕੋਈ ਕਿਸਾਨ ਖੁਸ਼ ਨਹੀਂ ਗਾ ਜੀ। ਸਾਡੀਆਂ ਜੱਦੀ ਜ਼ਮੀਨਾਂ ਨੇ, ਸਾਡੀਆਂ ਬਹੁਤ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਨਾਂ ਦੇ ਨਾਲ। ਇੱਕੋ ਇੱਕ ਰੁਜ਼ਗਾਰ ਦਾ ਸਾਡੇ ਕੋਲ ਸਾਧਨ ਆ, ਤੇ ਇਹ ਸਾਡੇ ਕੋਲ ਖੋਹੀਆਂ ਗਈਆਂ ਤਾਂ ਸਾਡੇ ਕੋਲ ਰਹਿਣਾ ਹੀ ਕੁਛ ਨਹੀਂ ਗਾ ਜੀ।
ਜੀ, ਹੁਣ ਅੱਗੇ ਕੀ ਤੁਹਾਡੀ ਪਲੈਨਿੰਗ ਕੀ ਹੈ? ਅੱਜ ਇਕੱਠੇ ਹੋ ਕੇ ਆਏ ਹੋ।
ਸਾਡੀ ਪਲੈਨਿੰਗ ਇਹੀ ਆ ਵੀ ਜੇ ਤਾਂ ਸਰਕਾਰ ਸਾਡੇ ਸਹਿਮਤੀ ਦੇ ਨਾਲ ਕਿਸੇ ਵੀ ਕੋਈ ਵੀ ਕੰਮ ਆ ਸਾਨੂੰ ਦੱਸੂਗੀ, ਪੰਜਾਬ ਜਿੰਨੇ ਵੀ ਪਿੰਡਾਂ ਦੇ ਕਿਸਾਨ ਆ, ਅਸੀਂ ਬਾਅਦ ਦੇ ਵਿੱਚ ਕੋਈ ਸਹਿਮਤੀ ਦੇਵਾਂਗੇ। ਫਿਲਹਾਲ ਤਾਂ ਸਾਡੀ ਇਹੀ ਮੰਗ ਆ ਵੀ ਜਿਹੜੀ ਇਹ ਸਕੀਮ ਆ, ਇਹਨਾਂ ਨੂੰ ਉਹ ਜਗ੍ਹਾ ਤੇ ਜਾ ਕੇ ਲਾਗੂ ਕਰੋ ਜਿਹੜੀਆਂ ਜਗ੍ਹਾ ਉਪਜਾਊ ਨਹੀਂ ਗੇ। ਬਹੁਤ ਸਾਰਾ ਏਰੀਆ ਪੰਜਾਬ ਦੇ ਵਿੱਚ ਪਿਆ ਵਾ, ਆਪਣੇ ਦਰਿਆ ਦੇ ਨਾਲ ਵੀ ਪਿਆ ਵਾ, ਉਹ ਜ਼ਮੀਨਾਂ ਉਪਜਾਊ ਵੀ ਘੱਟ ਨੇ, ਤੇ ਉਹਨਾਂ ਨੂੰ ਤੁਸੀਂ ਜਾ ਕੇ ਆਪਣੀ ਜਿਹੜਾ ਵੀ ਕੁਛ ਕਰਨਾ ਚਾਹੁੰਦੇ ਹੋ, ਸ਼ਹਿਰ ਵਸਾਓ, ਕੁਛ ਕਰੋ, ਆਪਣਾ ਕਰੋ, ਪਰ ਜਿਹੜੀਆਂ ਸਾਡੀਆਂ ਉਪਜਾਊ ਜ਼ਮੀਨਾਂ ਨੇ ਤੇ ਸਾਡੇ ਹੱਥ ਤੋਂ ਤੁਸੀਂ ਸਾਡਾ ਰੁਜ਼ਗਾਰ ਕਾਹਤੋਂ ਖੋਹਦੇ?
ਸਰਕਾਰ ਕਹਿੰਦੀ ਹੈ ਵੀ ਨਾਲੇ ਕਮਰਸ਼ੀਅਲ ਜ਼ਮੀਨ ਦਿੱਤੀ ਜਾਊਗੀ, ਨਾਲੇ ਰੈਜੀਡੈਂਸ਼ੀਅਲ ਜ਼ਮੀਨ ਦਿੱਤੀ ਜਾਊ, ਚਾਹੇ ਵੇਚ ਕੇ ਵੀ ਆਪਣੇ ਪੈਸੇ ਪੂਰੇ ਕਰ ਸਕਦੇ ਨੇ।
ਪਹਿਲੀ ਤਾਂ ਗੱਲ ਸਾਰੇ ਇਹ ਆ, ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਦੇਣਾ ਕੀ ਆ ਉਹਨਾਂ ਨੇ। ਦੂਜੀ ਗੱਲ, ਅਸੀਂ ਉਹਨਾਂ ਚੀਜ਼ਾਂ ਦੇ ਨਾਲ ਸਹਿਮਤ ਹੀ ਹੈ ਨਹੀਂ ਗੇ।
ਜਦੋਂ ਸਾਨੂੰ ਮਨਜ਼ੂਰ ਹੀ ਨਹੀਂ ਇਹ ਚੀਜ਼ਾਂ ਹੈਗੀਆਂ, ਫਿਰ ਇਹ ਜਿਹੜੀਆਂ ਇਹ ਕਹਿੰਦੇ ਆ ਵੀ ਇਹਨੂੰ ਜ਼ਮੀਨ ਆ ਜਿਹੜੀ ਇਹ ਸਾਡੇ ਪਿੰਡਾਂ ਦੀ ਲੈ ਕੇ 24,000 ਏਕੜ ਨੂੰ ਇਹ ਕਿੰਨੀ ਕੁ ਛੇਤੀ ਡਿਵੈਲਪ ਕਰ ਲੈਣਗੇ? ਜਿਹੜਾ ਉਹਨਾਂ ਸਮਾਂ ਸਾਤੋਂ ਜ਼ਮੀਨਾਂ ਖੋਹੀਆਂ ਜਾਣੀਆਂ ਨੇ, ਅਸੀਂ ਉਹਦੇ ਵਿੱਚ ਜਿਹੜਾ ਸਾਡਾ ਰੁਜ਼ਗਾਰ ਚੱਲ ਰਿਹਾ ਵਾ, ਰੋਟੀ ਪਾਣੀ ਚੱਲ ਰਿਹਾ, ਜ਼ਮੀਨਾਂ ਤਾਂ ਅੱਜ ਤੋਂ ਲੈ ਕੇ ਇਹ ਬੰਜਰ ਕਰਕੇ ਰੱਖ ਦੇਣਗੇ ਤੇ ਅਸੀਂ ਉਹਨਾਂ ਦੇ ਵਿੱਚ ਆਪਦਾ ਉਗਾਉਣਾ ਪਕਾਉਣਾ ਖਾਣਾ ਵੀ ਆ, ਅਸੀਂ ਆਪਣੇ ਬੱਚੇ ਵੀ ਪਾਲਣੇ ਆ। ਉਹਨੇ ਸਮੇਂ ਦੇ ਲਈ ਫਿਰ ਸਾਡੇ ਕੋਲ ਤਾਂ ਕੋਈ ਸਾਧਨ ਨਹੀਂ ਨਾ ਰਿਹਾ ਆਪਣੀ ਕਮਾਈ ਦਾ ਜਾਂ ਕੁਛ ਹੋਰ। ਸਾਨੂੰ ਇਹ ਧੰਦਾ ਕੰਮ ਮਨਜ਼ੂਰ ਹੀ ਹੈ ਨਹੀਂ। ਅਸੀਂ ਜਿਹੜੇ ਕਿੱਤਾ ਕਰਦੇ ਆ, ਅਸੀਂ ਸਾਰੇ ਪਿਓ ਪੁਰਖੀ ਸਾਡੇ ਕਿੱਤੇ ਆ, ਸਾਨੂੰ ਵਧੀਆ ਕਰਦੇ ਆ, ਸਾਨੂੰ ਕੀਤਾ ਜਾਵੇ।
ਹੱਲ ਨਾ ਹੋਇਆ ਤਾਂ ਅਗਲਾ ਸੰਘਰਸ਼?
ਜੇ ਹੱਲ ਨਾ ਹੋਇਆ ਜੀ, ਫਿਰ ਦੇਖੋ ਜ਼ਮੀਨ ਦੀ ਖਾਤਰ ਆਮ ਹੀ ਤੁਸੀਂ ਦੇਖਦੇ ਹੋ ਵੀ ਪੁੱਤ ਪਿਓ ਨੂੰ ਮਾਰ ਦਿੰਦਾ, ਭਾਈ ਭਾਈ ਨੂੰ ਮਾਰ ਦਿੰਦਾ। ਅਸੀਂ ਜਿੱਥੇ ਵੀ ਸਾਤੋਂ ਜੋ ਕੁਛ ਵੀ ਕਰ ਹੋਊਗਾ, ਅਸੀਂ ਆਪਣੀਆਂ ਜ਼ਮੀਨ, ਅਸੀਂ ਨਾ ਸ਼ਾਂਤਮਈ ਇਨਸਾਫ ਪਸੰਦ ਲੋਕ ਆ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਧਰਨੇ ਦੇ ਕੇ ਜਾਂ ਅਸੀਂ ਰੋਡ ਜਾਮ ਕਰਕੇ ਆਮ ਪਬਲਿਕ ਨੂੰ ਦੁਖੀ ਕਰੀਏ। ਅਸੀਂ ਉਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਅਸੀਂ ਆਮ ਪਬਲਿਕ ਨੂੰ ਬਿਲਕੁਲ ਦੁਖੀ ਨਹੀਂ ਕਰਨਾ ਚਾਹੁੰਦੇ। ਅਸੀਂ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ, ਪੂਰੇ ਪਿਆਰ ਦੇ ਨਾਲ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਤੁਸੀਂ ਇਹ ਜਿਹੜਾ ਤੁਹਾਡਾ ਪਲਾਨ ਆ, ਇਹ ਤੇ ਮੁੜ ਵਿਚਾਰ ਕਰੋ। ਤੁਸੀਂ ਇਹ ਆਪਣੇ ਪਲਾਨ ਨੂੰ ਉਹ ਜਗ੍ਹਾ ਦੇ ਉੱਤੇ ਜਾ ਕੇ ਲਾਗੂ ਕਰੋ ਜਿੱਥੇ ਜ਼ਮੀਨਾਂ ਉਪਜਾਊ ਨਹੀਂ ਗੀਆਂ, ਉਹਨਾਂ ਤੁਸੀਂ ਲਾਗੂ ਕਰੋ। ਜਿਹੜੀਆਂ ਸਾਡੀਆਂ ਉਪਜਾਊ ਜ਼ਮੀਨਾਂ ਨੇ, ਪੂਰੇ ਏਰੀਆ ਦੇ ਵਿੱਚੋਂ ਸਾਡੀਆਂ ਜ਼ਮੀਨਾਂ ਮੰਨੀਆਂ ਜਾਂਦੀਆਂ ਨੇ, ਤੇ ਇਹਨਾਂ ਦੇ ਉੱਤੇ ਤੁਸੀਂ ਆਪਣਾ ਸਾਡੇ ਨਾਲ ਧੱਕਾ ਨਾ ਕਰੋ। ਇਹ ਚੀਜ਼ ਤੋਂ ਸਾਰੇ ਕਿਸਾਨ ਤੇ ਮਜ਼ਦੂਰ ਤੇ ਬਾਕੀ ਜਿੰਨੇ ਵੀ ਤਕਵੇ ਤਕਵੇ ਆਉਂਦੇ ਆ, ਸਾਰੇ ਦੁਖੀ ਆ, ਇਹ ਚੀਜ਼ ਤੋਂ ਕੋਈ ਖੁਸ਼ ਨਹੀਂ।
ਜ਼ਮੀਨ ਐਕਵਾਇਰ ਨੂੰ ਲੈ ਕੇ ਲਗਾਤਾਰ ਵਿਰੋਧੀ ਵੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਹੁਣ ਵੇਖਣਾ ਹੋਵੇਗਾ ਜੋ ਮੰਗ ਪੱਤਰ ਕਿਸਾਨਾਂ ਤੇ ਸਰਪੰਚਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਹੈ ਤੇ ਉਹਨਾਂ ਦਾ ਕੀ ਅੱਗੇ ਜਵਾਬ ਆਏਗਾ, ਕੀ ਇਹਨਾਂ ਦਾ ਮਸਲਾ ਹੱਲ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।